ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਦੁਪਹਿਰ ਦਾ ਟਾਈਮ ਹੈਗਾ ਜੀ। ਅੱਜ ਮੈਂ ਆਪਣੀ ਰੂਟੀਨ ਜਿਹੜੀ ਹੈਗੀ ਹੈ ਵਲੌਗ ਦੁਪਹਿਰ ਦੇ ਟਾਈਮ ਤੋਂ ਸਟਾਰਟ ਕਰ ਰਹੀ ਹਾਂ ਤੇ ਮੈਂ ਲੱਗੀ ਸੀ ਲੰਚ ਦੀ ਤਿਆਰੀ ਕਰਨ। ਨਾਲ ਦੀ ਨਾਲ ਉੱਧਰ ਮੇਰੇ ਕੱਪੜੇ ਵੀ ਧੋਤੇ ਜਾ ਰਹੇ ਨੇ ਮਸ਼ੀਨ ਦੇ ਵਿੱਚ। ਅੱਜ ਮੈਂ ਲੰਚ ਵਿੱਚ ਬਣਾਵਾਂਗੀ ਜੀ ਗੋਂਗਲੂ, ਸ਼ਲਗਮ, ਸ਼ਲਗਮਾਂ ਦੀ ਸਬਜ਼ੀ ਬਣਾਵਾਂਗੀ ਅੱਜ ਮੈਂ। ਆਹ ਦੇਖੋ ਜੀ, ਆਪਾਂ ਨੇ ਲੈ ਲਏ ਨੇ ਗੋਂਗਲੂ ਤੇ ਸ਼ਲਜਮ ਵੀ ਕਹਿੰਦੇ ਇਹਨਾਂ ਨੂੰ। ਮੈਂ ਜਦੋਂ ਵੀ ਕੋਈ ਦਾਲ ਸਬਜ਼ੀ ਕੁਛ ਵੀ ਬਣਾਉਂਦੀ ਹਾਂ ਤਾਂ ਮੇਰਾ ਜ਼ਿਆਦਾਤਰ ਬਸ ਇਹੀ ਹੁੰਦਾ ਹੈ ਕਿ ਆਪਾਂ ਜੋ ਵੀ ਸਬਜ਼ੀ ਬਣਾਈਏ ਪੂਰੀ ਹੈਲਦੀ ਹੋਣੀ ਚਾਹੀਦੀ ਹੈ ਤੇ ਨਾ ਆਪਾਂ ਉਹਦੇ ਵਿੱਚ ਜ਼ਿਆਦਾ ਮਸਾਲੇ ਵਗੈਰਾ ਪਾਉਂਦੇ ਹੁੰਦੇ ਹਾਂ ਤੇ ਨਾ ਹੀ ਆਪਾਂ ਇੱਦਾਂ ਹੁੰਦਾ ਹੈ ਵੀ ਉੱਪਰ ਤੇਲ ਜਾਂ ਘਿਓ ਜਿਹੜਾ ਹੈਗਾ ਉਹ ਤਰਦਾ ਫਿਰਦਾ ਹੋਵੇ। ਆਪਾਂ ਉਹ ਵੀ ਬਹੁਤ ਠੀਕ ਮਾਤਰਾ ਵਿੱਚ ਹੀ ਪਾਉਂਦੇ ਹਾਂ, ਕੋਈ ਜ਼ਿਆਦਾ ਨਹੀਂ ਪਾਉਂਦੇ ਹੈਗੇ। ਔਰ ਗਰਮ ਮਸਾਲਾ ਵੀ ਅੱਜ ਕੱਲ੍ਹ ਮੈਂ ਇਸ ਕਰਕੇ ਪਾ ਰਹੀ ਹਾਂ ਕਿਉਂਕਿ ਸਰਦੀਆਂ ਚੱਲ ਰਹੀਆਂ ਨੇ, ਸਰਦੀਆਂ ਦੇ ਵਿੱਚ ਚਲੋ ਥੋੜ੍ਹਾ ਜਿਹਾ ਚੱਲ ਜਾਂਦਾ ਹੈ ਗਰਮ ਮਸਾਲਾ, ਨਹੀਂ ਤਾਂ ਗਰਮੀਆਂ ਦੇ ਵਿੱਚ ਤਾਂ ਆਪਾਂ ਗਰਮ ਮਸਾਲਾ ਪਾਉਂਦੇ ਹੀ ਨਹੀਂ ਹੈਗੇ। ਜੀਰਾ ਅਤੇ ਸਾਬਤ ਜਿਹੜਾ ਧਨੀਆ ਹੁੰਦਾ ਬਸ ਉਹੀ ਪਾਉਂਦੇ ਹੁੰਦੇ ਹਾਂ। ਤੇ ਹੁਣ ਜਿਵੇਂ ਅੱਜ ਮੈਂ ਸ਼ਲਗਮ ਬਣਾ ਰਹੀ ਹਾਂ ਤਾਂ ਮੈਂ ਇਹ ਦੇਖ ਰਹੀ ਹਾਂ ਕਿ ਇਹਦੇ ਵਿੱਚ ਮੈਂ ਕੀ ਕੀ ਪਾਵਾਂ, ਕਿਉਂਕਿ ਮੇਰੇ ਕੋਲ ਪਿਆਜ਼ ਦੀਆਂ ਜਿਹੜੇ ਭੁੰਖਾਂ ਹੁੰਦੀਆਂ ਨੇ, ਲਸਣ ਦੀਆਂ ਭੁੰਖਾਂ ਪਈਆਂ ਨੇ, ਕੁਛ ਮੇਰੇ ਕੋਲ ਹਰੇ ਪੱਤੇਦਾਰ ਸਬਜ਼ੀ ਵੀ ਪਈ ਆ, ਜਿਵੇਂ ਸਾਗ ਦੇ ਵਿੱਚੋਂ ਮੈਂ ਰੱਖ ਲਿਆ ਸੀ ਥੋੜ੍ਹਾ ਬਹੁਤਾ ਸਮਾਨ, ਤੇ ਉਹਦੇ ਵਿੱਚੋਂ ਵੀ ਮੈਂ ਪਾਵਾਂਗੀ। ਦੇਖਦੀ ਹਾਂ ਵਿੱਚ ਪਾਲਕ ਪਈ ਹੈ ਜਾਂ ਕੁਛ ਬਾਥੂ ਵਗੈਰਾ ਪਏ ਨੇ, ਉਹ ਵੀ ਆਪਾਂ ਨੇ ਇਹਦੇ ਵਿੱਚ ਪਾ ਲੈਣਾ ਸਬਜ਼ੀ ਦੇ ਵਿੱਚ। ਕਈ ਵਾਰ ਮੈਂ ਜਿਹੜੇ ਸ਼ਲਗਮ ਹੁੰਦੇ ਆ ਬਿਲਕੁਲ ਹੀ ਘੁਲਵੇਂ ਜਿਹੇ ਬਣਾਉਂਦੀ ਹਾਂ, ਜਾਂ ਫਿਰ ਥੋੜ੍ਹੇ ਜਿਹੇ ਖੜ੍ਹਵੇਂ, ਜਦੋਂ ਆਪਾਂ ਮਟਰ ਵਗੈਰਾ ਪਾਉਂਦੇ ਤਾਂ ਫਿਰ ਥੋੜ੍ਹੇ ਜਿਹੇ ਸੁੱਕੀ ਸਬਜ਼ੀ ਦੀ ਟਾਈਪ ਜਿਹੇ ਬਣਾ ਲੈਂਦੇ ਹੁੰਦੇ ਹਾਂ। ਅੱਜ ਮੈਂ ਮਟਰ ਤਾਂ ਨਹੀਂ ਪਾਵਾਂਗੀ। ਚਲੋ ਦੇਖਦੇ ਹਾਂ ਕਿਸ ਤਰ੍ਹਾਂ ਦੀ ਬਣਾਉਂਦੀ ਹਾਂ ਸਬਜ਼ੀ। ਬਣਾਉਣ ਵੇਲੇ ਮੈਂ ਦੇਖਦੀ ਹੁੰਦੀ ਹਾਂ ਫਿਰ ਵੀ ਅੱਜ ਮੈਂ ਸਬਜ਼ੀ ਕਿੱਦਾਂ ਦੀ ਬਣਾਉਣੀ ਹੈ, ਫਿਰ ਚਲੋ ਉਸੇ ਟਾਈਪ ਦੀ ਫਿਰ ਸਬਜ਼ੀ ਬਣ ਜਾਂਦੀ ਹੁੰਦੀ ਹੈ। ਚਲੋ ਜੀ, ਮੈਂ ਤੁਹਾਡੇ ਨਾਲ ਥੋੜ੍ਹੀ ਬਹੁਤੀ ਦੇਖਦੀ ਹਾਂ ਰੈਸਪੀ ਸ਼ੇਅਰ ਕਰਕੇ। ਆਪਾਂ ਨੇ ਸ਼ਲਗਮ ਵੀ ਛਿੱਲ ਲਏ ਨੇ, ਲਸਣ ਵੀ ਛਿੱਲ ਲਿਆ। ਇੱਧਰ ਲਸਣ ਤੇ ਪਿਆਜ਼ ਦੀਆਂ ਭੁੰਖਾਂ ਪਈਆਂ ਨੇ। ਇੱਕ ਆਪਾਂ ਆਲੂ ਪਾਵਾਂਗੇ, ਪਿਆਜ਼ ਪਾਵਾਂਗੇ, ਅਦਰਕ ਲੈ ਲੈਣਾ ਥੋੜ੍ਹਾ ਜਿਹਾ। ਲਓ ਜੀ, ਆਪਾਂ ਹੁਣ ਸਬਜ਼ੀ ਦੇ ਵਿੱਚ ਆਹ ਮੂਲੀ ਦੇ ਪੱਤੇ ਪਾਵਾਂਗੇ। ਇੱਕ ਆਪਾਂ ਨੇ ਮੂਲੀ ਵੀ ਪਾ ਲੈਣੀ ਹੈ ਸ਼ਲਗਮਾਂ ਦੇ ਨਾਲ ਹੀ। ਆਲੂ ਹੋ ਗਏ, ਸ਼ਲਗਮ ਹੋ ਗਏ, ਮੂਲੀ ਦੇ ਪੱਤੇ, ਮੂਲੀ। ਤੇ ਚਲੋ ਜੀ, ਆਪਾਂ ਬਣਾਉਂਦੇ ਹਾਂ ਹੁਣ ਟੇਸਟੀ ਟੇਸਟੀ ਸਬਜ਼ੀ।
ਸਭ ਤੋਂ ਪਹਿਲਾਂ ਆਪਾਂ ਪਾਉਂਦੇ ਹਾਂ ਜੀ ਤੇਲ। ਹੁਣ ਆਪਾਂ ਨਾ ਕੁਛ ਦਿਨਾਂ ਤੋਂ ਸਰ੍ਹੋਂ ਦਾ ਤੇਲ ਨਹੀਂ ਵਰਤ ਰਹੇ ਹੈਗੇ, ਕਿਉਂਕਿ ਕਹਿੰਦੇ ਵਿੱਚ ਦੀ ਨਾ ਕੋਈ ਵੀ ਆਪਾਂ ਤੇਲ ਵਰਤਦੇ ਹਾਂ ਜਿਹੜਾ, ਉਹ ਚੇਂਜ ਕਰ ਦੇਣਾ ਚਾਹੀਦਾ ਹੈ, ਚੇਂਜ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਅਦਰਕ ਲਸਣ ਪਾਉਂਦੇ ਹਾਂ। ਤੇਲ ਆਪਣਾ ਗਰਮ ਹੋ ਗਿਆ ਸੀ। ਜੀਰਾ ਆਪਣੇ ਕੋਲ ਖਤਮ ਹੋਇਆ ਹੈ, ਇਸ ਕਰਕੇ ਆਪਾਂ ਨੇ ਜੀਰਾ ਨਹੀਂ ਪਾਇਆ। ਹੁਣ ਪਾਉਂਦੇ ਹਾਂ ਜੀ ਪਿਆਜ਼। ਹਰੀਆਂ ਮਿਰਚਾਂ ਦਾ ਪੇਸਟ। ਟਮਾਟਰ। ਥੋੜ੍ਹੀ ਲਾਲ ਮਿਰਚ, ਨਮਕ, ਹਲਦੀ, ਥੋੜ੍ਹਾ ਜਿਹਾ ਗਰਮ ਮਸਾਲਾ। ਅੱਜ ਮੈਂ ਸਬਜ਼ੀ ਸੁੱਕੀ ਰੱਖਾਂਗੀ। ਅੱਜ ਘੋਟ ਕੇ ਸ਼ਲਗਮ ਨਹੀਂ ਬਣਾਉਣੇ ਹੈਗੇ। ਥੋੜ੍ਹਾ ਜਿਹਾ ਪਾਣੀ ਮਸਾਲਾ ਭੁੰਨਣ ਦੇ ਲਈ। ਮੂਲੀ ਦੇ ਪੱਤੇ, ਲਸਣ ਤੇ ਪਿਆਜ਼ ਦੀਆਂ ਭੁੰਖਾਂ। ਹੁਣ ਪਾ ਦਿੰਨੇ ਜੀ ਆਪਣੇ ਸ਼ਲਗਮ ਤੇ ਮੂਲੀ। ਲਓ ਜੀ, ਹੁਣ ਆਪਾਂ ਇਹਨੂੰ ਸਲੋ ਫਲੇਮ ਦੇ ਉੱਪਰ, ਸਿਮ ਦੇ ਉੱਪਰ ਰੱਖ ਕੇ ਇਹਨੂੰ ਪਕਾਵਾਂਗੇ ਸਬਜ਼ੀ ਨੂੰ। ਬਹੁਤ ਤੇਜ਼ ਆਂਚ ਦੇ ਉੱਪਰ ਨਹੀਂ ਪਕਾਣੀ ਹੈਗੀ। ਲਓ ਜੀ, ਦੇਖੋ ਆਪਣੀ ਸਬਜ਼ੀ ਬਣ ਗਈ ਹੈ, ਪਾਣੀ ਵਿੱਚੋਂ ਬਿਲਕੁਲ ਹੀ ਸੁੱਕ ਗਿਆ ਹੈ। ਤਿਆਰ ਬਰ ਤਿਆਰ ਆਪਣੀ ਸ਼ਲਗਮ ਆਲੂ ਮੂਲੀ ਦੀ ਸਬਜ਼ੀ ਬਹੁਤ ਹੀ ਟੇਸਟੀ ਟੇਸਟੀ ਬਣੀ ਹੈ। ਮੇਰੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ ਮੈਨੂੰ।
ਲਓ ਜੀ, ਸਬਜ਼ੀ ਹੋ ਗਈ ਤਿਆਰ, ਡਾਕਟਰ ਸਾਹਿਬ ਨੂੰ ਰੋਟੀ ਦਈਏ ਆਪਾਂ। ਥਾਲੀ ਵੀ ਆਪਾਂ ਨੇ ਤਿਆਰ ਕਰ ਲਈ, ਦਹੀਂ ਦੇ ਨਾਲ ਮੂਲੀ, ਅਦਰਕ ਔਰ ਗਾਜਰ ਦਾ ਅਚਾਰ ਹੈਗਾ ਏ। ਖਾਓ ਜੀ। ਇੰਨਾ ਮੱਖਣ ਬਣਾਏ ਦਾ ਫਾਇਦਾ ਕੀ ਹੈ, ਮੱਖਣ ਤਾਂ ਵਿੱਚ ਰੱਖਿਆ ਹੀ ਨਹੀਂ ਆਪਾਂ ਨੇ ਥਾਲੀ ਦੇ।
ਇਹ ਨਮਕ ਪਾਈ ਨਾ।
ਹੋਰ ਪਰ ਰੱਖਾਂ ਥੋੜ੍ਹਾ ਜਿਹਾ। ਕਿਹਦੇ 'ਚ ਨਮਕ ਪਾਉਣਾ? ਨਾਲ ਨੂੰ ਲੱਸੀ ਦਾ ਗਲਾਸ ਹੈ ਬਈ, ਨਾਲ ਨੂੰ ਲੱਸੀ ਦਾ ਗਲਾਸ। ਜੀ ਖਾਣਾ ਵਗੈਰਾ ਖਾ ਲਿਆ ਸੀ ਆਪਾਂ ਨੇ ਅਤੇ ਕੱਪੜੇ ਵੀ ਜਿਹੜੇ ਰਹਿੰਦੇ ਸੀ ਮੈਂ ਉਹ ਵੀ ਸੁੱਕਣੇ ਪਾ ਦਿੱਤੇ ਹੈ। ਇੱਧਰ ਬਾਲਕਨੀ ਦੇ ਵਿੱਚ ਹੀ, ਰੂਮ ਦੇ ਵਿੱਚ ਜਿਹੜਾ ਰੱਖਿਆ ਹੈ ਮੇਰਾ ਸਟੈਂਡ ਉਹਦੇ ਉੱਪਰ, ਕਿਉਂਕਿ ਧੁੱਪ ਵੀ ਇੱਧਰ ਵਧੀਆ ਆਈ ਹੋਈ ਹੈ। ਹੈਲੋ ਜੀ ਸਾਰਿਆਂ ਨੂੰ ਗੁੱਡ ਈਵਨਿੰਗ। ਅਤੇ ਸ਼ਾਮ ਨੂੰ ਲੱਗੀ ਹੋਈ ਹਾਂ ਜੀ ਮੈਂ ਤਿਆਰ ਕਰਨ ਡਿਨਰ, ਕਿਉਂਕਿ ਅੱਜ ਸਾਡੇ ਆ ਰਹੇ ਨੇ ਜੀ ਗੈਸਟ Ludhiana ਤੋਂ ਅਤੇ ਸੁਬਾਹ ਉਹਨਾਂ ਨੇ ਜਲਦੀ ਗੋਆ ਜਾਣਾ ਏ ਅਤੇ ਇੱਥੋਂ ਫਿਰ ਉਹਨਾਂ ਨੇ ਚੰਡੀਗੜ੍ਹ ਤੋਂ ਫਲਾਈਟ ਫੜਨੀ ਹੈ। ਅੱਜ ਨਾਈਟ ਸਟੇ ਆਪਣੇ ਕੋਲ ਕਰਨਗੇ ਅਤੇ ਮੈਂ ਲੱਗੀ ਹੋਈ ਹਾਂ ਡਿਨਰ ਤਿਆਰ ਕਰਨ, ਬਸ ਆਉਣ ਵਾਲੇ ਹੀ ਨੇ ਉਹ। ਡਿਨਰ 'ਚ ਬਣਾਇਆ ਜੀ ਆਪਾਂ ਨੇ ਮਟਰ ਪਨੀਰ, ਨੇ ਬਣਾਈ ਹੈ ਜੀ ਦਾਲ, ਇੱਧਰ ਆਪਣੇ ਰਾਈਸ ਬਣ ਰਹੇ ਨੇ। ਇਹ ਆਪਾਂ ਮਸਾਲੇਦਾਰ ਬਣਾਇਆ ਰਾਇਤਾ, ਇਹ ਬਣਾਇਆ ਜੀ ਆਪਾਂ ਨੇ ਗਜਰੇਲਾ, ਇਹ ਹੈਗੀ ਹੈ ਜੀ ਗੋਭੀ ਦੀ ਸਬਜ਼ੀ, ਆਲੂ ਗੋਭੀ। ਹਾਂਜੀ, ਗੈਸਟ ਆਪਣੇ ਆ ਗਏ ਨੇ ਅਤੇ ਹੁਣ ਆਪਾਂ ਉਹਨਾਂ ਵਾਸਤੇ ਖਾਣਾ ਸਰਵ ਕਰੀਏ। ਸਾਡੇ ਗੈਸਟ ਵੀ ਆਪਣੇ ਆਪ ਹੀ ਰੋਟੀ ਵਰਤਾ ਰਹੇ ਨੇ।
ਹਾਂ, ਲੈ ਲੈ ਲੈ, ਗੈਸਟ ਨਹੀਂ ਹੈਗੇ ਆਪਾਂ।
ਇਹ ਦੇਖੋ ਸਾਡੀ ਗੁੜੀਆ ਗੋਸ਼ੀ।
ਮੈਂ ਵਿੱਚ ਬੋਲਦੀ
ਲਿਆ ਜੀ ਆਪਾਂ।
ਇੱਧਰ ਜੀ ਖਾਣਾ ਖਾ ਰਹੇ ਨੇ ਅਤੇ ਮੈਂ ਨਾ ਨਾਲ ਦੀ ਨਾਲ ਗਰਮ ਗਰਮ ਰੋਟੀ ਬਣਾ ਰਹੀ ਹਾਂ।
हम ਜਾ ਰਹੇ ਹਾਂ।
ਅੱਛਾ।